Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਅਸੀਂ ਗੱਲ ਕਰਾਂਗੇ ਪੈਨਸ਼ਨ ਦੇ ਉਸ ਸੱਚ ਬਾਰੇ ਜੋ ਸ਼ਾਇਦ ਤੁਹਾਨੂੰ ਹੈਰਾਨ ਕਰ ਦੇਵੇਗਾ। ਜਿੱਥੇ ਆਮ ਬਜ਼ੁਰਗਾਂ ਨੂੰ ਪੰਦਰਾਂ ਸੌ ਰੁਪਏ ਪੈਨਸ਼ਨ ਲੈਣ ਲਈ ਵੀ ਮੁਸ਼ਕਲਾਂ ਕਰਨੀਆਂ ਪੈਂਦੀਆਂ ਹਨ, ਉੱਥੇ ਹੀ ਸਾਡੇ ਵਿਧਾਇਕਾਂ ਅਤੇ ਮੰਤਰੀਆਂ ਦੀ ਪੈਨਸ਼ਨ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਹੀਆਂ ਹਨ। ਉੱਨੀ ਸੌ ਸਤੱਤਰ ਵਿੱਚ ਮੰਤਰੀਆਂ ਦੀ ਪੈਨਸ਼ਨ ਤਿੰਨ ਸੌ ਰੁਪਏ ਤੋਂ ਸ਼ੁਰੂ ਹੋਈ ਸੀ, ਜੋ ਅੱਜ ਪਚਾਸੀ ਹਜ਼ਾਰ ਰੁਪਏ ਤੱਕ ਪਹੁੰਚ ਚੁੱਕੀ ਹੈ, ਯਾਨੀ ਕਿ ਦੋ ਸੌ ਤਿਰਾਸੀ ਗੁਣਾ ਵਾਧਾ। ਦੂਜੇ ਪਾਸੇ ਬਜ਼ੁਰਗਾਂ ਦੀ ਪੈਨਸ਼ਨ ਜੋ ਉਸ ਵੇਲੇ ਪੰਜਾਹ ਰੁਪਏ ਸੀ, ਅੱਜ ਸਿਰਫ ਪੰਦਰਾਂ ਸੌ ਰੁਪਏ ਤੱਕ ਹੀ ਪਹੁੰਚ ਸਕੀ ਹੈ। ਆਮ ਜਨਤਾ ਲਈ ਪੈਨਸ਼ਨ ਦੇ ਨਿਯਮ ਬਹੁਤ ਸਖਤ ਹਨ। ਜੇਕਰ ਕੋਈ ਬਜ਼ੁਰਗ ਔਰਤ ਵਿਧਵਾ ਹੈ ਤਾਂ ਉਸ ਨੂੰ ਬੁਢਾਪਾ ਪੈਨਸ਼ਨ ਅਤੇ ਵਿਧਵਾ ਪੈਨਸ਼ਨ ਵਿੱਚੋਂ ਸਿਰਫ ਇੱਕ ਹੀ ਮਿਲੇਗੀ, ਯਾਨੀ ਤੁਸੀਂ ਦੋ ਪੈਨਸ਼ਨਾਂ ਨਹੀਂ ਲੈ ਸਕਦੇ। ਪਰ ਵਿਧਾਇਕਾਂ ਦੇ ਮਾਮਲੇ ਵਿੱਚ ਕਹਾਣੀ ਵੱਖਰੀ ਸੀ। ਕਈ ਸਾਬਕਾ ਵਿਧਾਇਕ ਚਾਰ ਪੰਜ ਪੈਨਸ਼ਨਾਂ ਇਕੱਠੀਆਂ ਲੈ ਰਹੇ ਸਨ। ਹਾਲਾਂਕਿ ਮੌਜੂਦਾ ਸਰਕਾਰ ਨੇ ਇੱਕ ਵਿਧਾਇਕ ਇੱਕ ਪੈਨਸ਼ਨ ਦਾ ਕਾਨੂੰਨ ਲਿਆਂਦਾ ਹੈ, ਪਰ ਇਹ ਪੁਰਾਣੀਆਂ ਫੈਮਿਲੀ ਪੈਨਸ਼ਨਾਂ ਤੇ ਲਾਗੂ ਨਹੀਂ ਹੁੰਦਾ। ਹੈਰਾਨੀ ਦੀ ਗੱਲ ਹੈ ਕਿ ਦੋ ਹਜ਼ਾਰ ਸੋਲਾਂ ਦੇ ਇੱਕ ਕਾਨੂੰਨ ਮੁਤਾਬਿਕ ਜੇ ਕੋਈ ਇੱਕ ਦਿਨ ਲਈ ਵੀ ਵਿਧਾਇਕ ਬਣਦਾ ਹੈ ਤਾਂ ਉਸ ਨੂੰ ਪੂਰੀ ਪੈਨਸ਼ਨ ਦਾ ਹੱਕਦਾਰ ਬਣ ਜਾਂਦਾ ਹੈ। ਸਰਕਾਰੀ ਮੁਲਾਜ਼ਮਾਂ ਲਈ ਵੀ ਰਾਹ ਸੌਖਾ ਨਹੀਂ ਹੈ। ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਬੰਦ ਕਰ ਦਿੱਤੀ ਗਈ ਹੈ। ਜਦੋਂ ਆਮ ਨਾਗਰਿਕਾਂ ਜਾਂ ਮੁਲਾਜ਼ਮਾਂ ਦੀ ਵਾਰੀ ਆਉਂਦੀ ਹੈ ਤਾਂ ਅਕਸਰ ਖਜ਼ਾਨਾ ਖਾਲੀ ਜਾਂ ਰਾਗ ਅਲਾਪਿਆ ਜਾਂਦਾ ਹੈ, ਪਰ ਜਦੋਂ ਵਿਧਾਨ ਸਭਾ ਵਿੱਚ ਮੰਤਰੀਆਂ ਦੀਆਂ ਸਹੂਲਤਾਂ ਵਧਾਉਣ ਦਾ ਬਿੱਲ ਆਉਂਦਾ ਹੈ ਤਾਂ ਸਾਰੇ ਪਾਸਿਓਂ ਹਾਂ ਜੀ ਜੀ ਹਾਂ ਹੋ ਜਾਂਦੀ ਹੈ। ਉਥੇ ਵਿਰੋਧੀ ਧਿਰ ਵੀ ਚੁੱਪ ਰਹਿੰਦੀਆਂ ਹਨ, ਕਿਉਂਕਿ ਕੱਲ੍ਹ ਨੂੰ ਉਹਨਾਂ ਦੀ ਵਾਰੀ ਵੀ ਆਉਣੀ ਹੁੰਦੀ ਹੈ। ਇਹ ਸਵਾਲ ਉਠਾਉਣਾ ਲਾਜ਼ਮੀ ਹੈ ਕਿ ਤੀਹ ਤੋਂ ਪੈਂਤੀ ਸਾਲ ਸੇਵਾ ਕਰਨ ਵਾਲੇ ਮੁਲਾਜ਼ਮ ਦੀ ਪੈਨਸ਼ਨ ਬੰਦ ਕਿਉਂ ਅਤੇ ਪੰਜ ਸਾਲ ਸੇਵਾ ਕਰਨ ਵਾਲੇ ਨੇਤਾ ਦੀ ਪੈਨਸ਼ਨ ਹਜ਼ਾਰਾਂ ਵਿੱਚ ਕਿਉਂ? ਇਹਨਾਂ ਸਾਰੀਆਂ ਦਿੱਕਤਾਂ ਦੇ ਬਾਵਜੂਦ ਜੇਕਰ ਤੁਹਾਡੀ ਪੈਨਸ਼ਨ ਨਹੀਂ ਲੱਗੀ ਤਾਂ ਸਰਕਾਰ ਨੇ ਕੁਝ ਨਵੇਂ ਰਸਤੇ ਜ਼ਰੂਰ ਖੋਲ੍ਹੇ ਹਨ। ਤੁਸੀਂ ਸੇਵਾ ਕੇਂਦਰ ਜਾ ਕੇ ਜਾਂ ਨਵੇਂ ਪੋਰਟਲ ਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਕਾਲ ਕਰ ਸਕਦੇ ਹੋ, ਜਿਸ ਤੋਂ ਬਾਅਦ ਇੱਕ ਸਹਾਇਕ ਸੇਵਾ ਮੰਤਰੀ ਜਾਂ ਇਹ ਕਹਿ ਲਵੋ ਕਿ ਸੇਵਾ ਮਿੱਤਰ ਤੁਹਾਡੇ ਘਰ ਆ ਕੇ ਕਾਗਜ਼ੀ ਕਾਰਵਾਈ ਪੂਰੀ ਕਰੇਗਾ। ਆਪਣੇ ਸਾਰੇ ਦਸਤਾਵੇਜ਼ ਤਿਆਰ ਰੱਖੋ ਤਾਂ ਜੋ ਤੁਹਾਨੂੰ ਬਾਰ-ਬਾਰ ਦਫ਼ਤਰਾਂ ਦੇ ਚੱਕਰ ਨਾ ਕੱਟਣੇ ਪੈਣ। ਸਾਡੇ ਬਜ਼ੁਰਗ ਸਾਡਾ ਸਰਮਾਇਆ ਹਨ ਅਤੇ ਉਹਨਾਂ ਨੂੰ ਆਰਥਿਕ ਸੁਰੱਖਿਆ ਦੇਣਾ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੈ। ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਬਜ਼ੁਰਗਾਂ ਦੀ ਪੈਨਸ਼ਨ ਵਿੱਚ ਵੀ ਮਸਲਾ ਹੱਲ ਕਰੇਗੀ ਅਤੇ ਇਸ ਨੂੰ ਵਧਾ ਕੇ ਰਾਹਤ ਦੇਵੇਗੀ। ਅਸਲੀ ਵੀਡੀਓ ਵਿੱਚ ਅਗਲੀ ਵੀਡੀਓ ਵਿੱਚ ਅਸੀਂ ਇੱਕ ਹੋਰ ਖਾਸ ਪੈਨਸ਼ਨ ਬਾਰੇ ਗੱਲ ਕਰਾਂਗੇ, ਜਿਸ ਵਿੱਚ ਤਿੰਨ ਹਜ਼ਾਰ ਰੁਪਏ ਮਹੀਨਾ ਮਿਲ ਸਕਦੇ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਕੋਈ ਜਾਗਰੂਕ ਹੋ ਸਕੇ। ਧੰਨਵਾਦ।